ਦੇਖੋ, ਸਭ ਤੋਂ ਪਹਿਲਾਂ ਤਾਂ ਚਾਹਲ ਸਾਹਿਬ, ਤੁਹਾਡਾ ਧੰਨਵਾਦ, ਤੁਸੀਂ ਸਾਡੇ ਤੱਕ ਇਹ ਪਹੁੰਚ ਕੀਤੀ। ਜਿੱਥੋਂ ਤੱਕ ਸਵਾਲ ਹੈ, ਲੋਕ ਸਭਾ ਚੋਣਾਂ ਦੇ ਦੌਰਾਨ ਹੰਸਰਾਜ ਹੰਸ ਜੀ ਵੱਲੋਂ ਖਾਸ ਕਰਕੇ ਆਪਣੀ ਜਿਹੜੀ ਜਾਤੀ ਨੂੰ ਉਭਾਰ ਕੇ ਗੱਲ ਕਹੀ ਜਾ ਰਹੀ ਹੈ ਕਿ ਮੈਂ ਐਸਸੀ ਵਰਗ ਨਾਲ ਸੰਬੰਧ ਰੱਖਦਾ, ਇਸੇ ਕਰਕੇ ਜਿਹੜੇ ਕਿਸਾਨ ਨੇ ਉਹ ਮੇਰਾ ਵਿਰੋਧ ਕਰ ਰਹੇ ਨੇ, ਜਦ ਕਿ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ, ਕਿਉਂਕਿ ਜਿਸ ਤਰ੍ਹਾਂ ਦਾ ਭਾਰਤੀ ਜਨਤਾ ਪਾਰਟੀ ਦਾ ਕਿਸਾਨਾਂ ਦੇ ਪ੍ਰਤੀ ਜਿਸ ਤਰ੍ਹਾਂ ਦਾ ਰੋਲ ਰਿਹਾ, ਰਵੱਈਆ ਰਿਹਾ, ਉਸ ਦੇ ਕਾਰਨ ਪੂਰੇ ਭਾਰਤ ਦੇ ਵਿੱਚ ਜਿਹੜੇ ਆ ਕਿਸਾਨ ਆ ਉਹ ਭਾਰਤੀ ਜਨਤਾ ਪਾਰਟੀ ਦਾ ਵਿਰੋਧ ਕਰ ਰਹੇ ਆ। ਤੇ ਇਸੇ ਲੜੀ ਦੇ ਤਹਿਤ ਹੀ ਫਰੀਦਕੋਟ ਹਲਕਾ ਜਿਹੜਾ ਰਿਜ਼ਰਵ ਆ, ਤੇ ਉੱਥੋਂ ਬਾਕੀ ਪਾਰਟੀਆਂ ਦੇ ਜਿਹੜੇ ਲੋਕ ਆ ਉਹ ਵੀ ਦਲਿਤ ਵਰਗ ਨਾਲ ਹੀ ਸੰਬੰਧ ਰੱਖਦੇ ਆ ਔਰ ਉਹ ਵੀ ਜਿਹੜੇ ਆ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ, ਉਹਨਾਂ ਦਾ ਕੋਈ ਵਿਰੋਧ ਨਹੀਂ ਹੋ ਰਿਹਾ। ਲੇਕਿਨ ਇਸ ਦਾ ਹੰਸਰਾਜ ਦਾ ਵਿਰੋਧ ਜਿਹੜਾ ਉਹ ਹੰਸਰਾਜ ਕਰਕੇ ਨਹੀਂ ਹੋ ਰਿਹਾ ਜਾਂ ਇਹਦੀ ਜਾਤੀ ਕਰਕੇ ਨਹੀਂ ਹੋ ਰਿਹਾ, ਸਿਰਫ ਇਸ ਕਰਕੇ ਹੋ ਰਿਹਾ ਕਿ ਉਹ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਹੈ ਔਰ ਭਾਰਤੀ ਜਨਤਾ ਪਾਰਟੀ ਦਾ ਉਮੀਦਵਾਰ ਜਿੱਥੇ ਵੀ ਇਲੈਕਸ਼ਨ ਲੜ ਰਿਹਾ ਹੈ, ਕਿਸਾਨ ਉਹਨਾਂ ਤੋਂ ਸਵਾਲ ਪੁੱਛ ਰਿਹਾ ਔਰ ਉਹਨਾਂ ਦਾ ਵਿਰੋਧ ਕਰ ਰਿਹਾ, ਕਿਉਂਕਿ ਜਿਹੜੀ ਭਾਰਤੀ ਜਨਤਾ ਪਾਰਟੀ ਦੀ ਕੇਂਦਰ ਦੀ ਸਰਕਾਰ ਆ, ਉਹਨਾਂ ਦਾ ਜਿਹੜਾ ਰਵੱਈਆ ਆ ਪਿਛਲੇ ਸਮੇਂ ਦੌਰਾਨ ਕਿਸਾਨਾਂ ਦੇ ਪ੍ਰਤੀ ਜਿਹੜਾ ਉਹ ਬੜਾ ਖਤਰਨਾਕ ਤੇ ਰਿਹਾ ਆ, ਜਿਸ ਕਰਕੇ ਕਿਸਾਨਾਂ ਦਾ ਜਿਹੜਾ ਗੁੱਸਾ ਆ ਭਾਰਤੀ ਜਨਤਾ ਪਾਰਟੀ ਦੇ ਖਿਲਾਫ ਹੈ।
ਅੱਜ ਜਿਸ ਤਰ੍ਹਾਂ ਕਿ ਖਡੂਰ ਸਾਹਿਬ ਲੋਕ ਸਭਾ ਹਲਕਾ ਸੀਟ ਪੰਥਕ ਸੀਟ ਆ ਔਰ ਇਸ ਸਮੇਂ ਪੰਜਾਬ ਦੀਆਂ ਹੌਟ ਸੀਟਾਂ ਦੇ ਵਿੱਚ ਸ਼ਾਮਲ ਹੋ ਗਈ ਆ। ਵਿਰਸਾ ਸਿੰਘ ਵਲਟੋਹਾ ਅਕਾਲੀ ਦਲ ਦੀ ਟਿਕਟ ਤੋਂ ਨੇ, ਤਾਂ ਦੂਜੇ ਪਾਸੇ ਆਜ਼ਾਦ ਤੌਰ ਤੇ ਭਾਈ ਅੰਮ੍ਰਿਤਪਾਲ ਸਿੰਘ ਨੇ। ਜਿਹੜਾ ਆਮ ਸਿੱਖ ਆ ਉਹ ਇੱਕ ਦੁਵਿਧਾ ਦੇ ਵਿੱਚ ਹੈਗਾ ਕਿ ਮੈਂ ਕਿਹਨੂੰ ਪੰਥਕ ਮੰਨਾਂ।
ਇਸ ਤਰ੍ਹਾਂ ਦੀ ਇਹ ਇਹ 'ਚ ਕੋਈ ਸ਼ੱਕ ਨਹੀਂ ਹੈ ਕਿ ਲੋਕ ਸਭਾ ਹਲਕਾ ਖਡੂਰ ਸਾਹਿਬ ਦੇ ਜਿਹੜੇ ਲੋਕ ਆ, ਖਾਸ ਕਰਕੇ ਜਿਹੜੇ ਪੰਥਕ ਲੋਕ ਆ, ਉਹ ਬੜੀ ਦੁਵਿਧਾ ਵਿੱਚ ਨੇ, ਕਿਉਂਕਿ ਪਿਛਲੇ ਦੋ ਤਿੰਨ ਸਾਲਾਂ 'ਚ ਜਿਹੜੀਆਂ ਘਟਨਾਵਾਂ ਵਾਪਰੀਆਂ, ਜਿਸ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਜੀ ਉੱਭਰ ਕੇ ਆਏ, ਭਾਵੇਂ ਉਹਨਾਂ ਦਾ ਪਿਛਲਾ ਜੀਵਨ ਕਿਸੇ ਤਰ੍ਹਾਂ ਦਾ ਵੀ ਸੀ, ਲੇਕਿਨ ਉਹਨਾਂ ਨੇ ਆਉਂਦਿਆਂ ਆਪਣੇ ਪਹਿਰਾਵਾ ਆਪਣਾ ਜਿਹੜਾ ਪੰਥਕ ਬਣਾਇਆ, ਚਾਲ ਢਾਲ ਜਿਹੜੀ ਉਹ ਪੰਥਕ ਸ਼ਖਸੀਅਤ ਵਰਗੀ ਕੀਤੀ ਔਰ ਅੰਮ੍ਰਿਤ ਛਕਾਉਣਾ ਜਾਂ ਇਸ ਤਰ੍ਹਾਂ ਦੀਆਂ ਜਿਹੜੀਆਂ ਗਤੀਵਿਧੀਆਂ ਸ਼ੁਰੂ ਕੀਤੀਆਂ ਔਰ ਕੁਝ ਗੱਲਾਂ ਅਜਿਹੀਆਂ ਵਾਪਰ ਗਈਆਂ ਜਿਸ ਨਾਲ ਉਹਨਾਂ ਤੇ ਜਿਹੜਾ ਇੱਕ ਅਜਨਾਲਾ ਹਲਕੇ ਦੇ ਵਿੱਚ ਪਰਚਾ ਦਰਜ ਹੋਇਆ ਔਰ ਜਿਹੜਾ ਕਿ ਬਣਦਾ ਤਾਂ ਇਹ ਸੀ ਕਿ ਜੋ ਉਹਨਾਂ ਤੇ ਧਾਰਾ ਲੱਗੀ ਆ ਉਹਨਾਂ ਦੇ ਮੁਤਾਬਕ ਉਹਨਾਂ ਨੂੰ ਜਿਹੜੀ ਉਹ ਸਜ਼ਾ ਦਿੱਤੀ ਜਾਂਦੀ ਜਾਂ ਜੇਲ੍ਹ ਵਿੱਚ ਰੱਖਿਆ ਜਾਂਦਾ। ਲੇਕਿਨ ਜਿਸ ਤਰ੍ਹਾਂ ਕੇਂਦਰ ਦਾ ਰਵੱਈਆ ਰਿਹਾ, ਉਹ ਹਮੇਸ਼ਾ ਹੀ ਜਿਹੜਾ ਸਿੱਖਾਂ ਦੇ ਨਾਲ ਉਹ ਇੱਕ ਮੈਂ ਸਮਝਦਾ ਕਿ ਗੈਰ ਨਾਗਰਿਕਾਂ ਵਾਲਾ ਜਿਹੜਾ ਉਹ ਵਿਵਹਾਰ ਕਰਦੀ ਹੈ। ਉਹਨਾਂ ਨੇ ਉਹਨਾਂ ਤੇ ਐਨ ਐਸ ਏ ਲਾ ਕੇ ਤੇ ਨਾਲ ਹੋਰ ਅੱਠ ਨੌ ਨੌਜਵਾਨਾਂ ਤੇ ਉਹਨਾਂ ਨੂੰ ਡਿਬਰੂਗੜ੍ਹ ਜੇਲ੍ਹ ਭੇਜ ਦਿੱਤਾ। ਇਸ਼ੂ ਕੀ ਸੀ, ਵਿਸ਼ਾ ਕੀ ਸੀ, ਉਹ ਅਲੱਗ ਗੱਲ ਹੈ, ਕਿਉਂਕਿ ਅੰਮ੍ਰਿਤਪਾਲ ਸਿੰਘ ਹੁਣੀ ਵੀ ਹਮੇਸ਼ਾ ਤੋਂ ਆਪਦੇ ਜਿਹੜੇ ਉਹ ਭਾਸ਼ਣ ਆ ਜਾਂ ਤਕਰੀਰਾਂ ਵਿੱਚ ਇਹ ਗੱਲ ਕਹਿੰਦੇ ਆਏ ਕਿ ਮੈਂ ਭਾਰਤ ਦੇ ਸੰਵਿਧਾਨ ਨੂੰ ਨਹੀਂ ਮੰਨਦਾ ਔਰ ਮੈਂ ਜਿਹੜਾ ਉਹ ਖਾਲਸਾ ਰਾਜ ਜਾਂ ਵੱਖਰੇ ਰਾਜ ਦੀ ਉਹ ਗੱਲ ਕਰਦੇ ਸੀ। ਹਾਲਾਂਕਿ ਇਸ ਵਿਸ਼ੇ ਦੇ ਉੱਤੇ ਬਹੁਤ ਸਾਰੇ ਪੰਜਾਬ ਦੇ ਲੋਕਾਂ ਨੇ ਬੜਾ ਵੱਡਾ ਸੰਤਾਪ ਹੰਢਾਇਆ, ਬੜਾ ਨੁਕਸਾਨ ਹੋਇਆ, ਪੰਜਾਬ ਦੇ ਲੋਕਾਂ ਦਾ, ਖਾਸ ਕਰਕੇ ਸਿੱਖਾਂ ਦਾ, ਤੇ ਲੋਕ ਇਸ ਤੋਂ ਥੋੜ੍ਹਾ ਜਿਹਾ ਜਿਹੜਾ ਆ ਉਹ ਇਸ ਵਿਸ਼ੇ ਤੋਂ ਕੰਨੀ ਵੀ ਕਤਰਾਉਂਦੇ ਆ ਆਮ ਲੋਕ ਜਿਹੜੇ ਆ। ਲੇਕਿਨ ਜਿਸ ਤਰ੍ਹਾਂ ਦੇ ਹਾਲਾਤ ਹੁਣ ਹੋਏ ਪਏ ਆ, ਉਹਨਾਂ ਨੂੰ ਉਹਨਾਂ ਦੇ ਪਰਿਵਾਰ ਨੇ ਜਿਹੜਾ ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਉਮੀਦਵਾਰ ਜਿਹੜਾ ਐਲਾਨ ਕਰ ਦਿੱਤਾ ਗਿਆ। ਔਰ ਦੂਜੇ ਪਾਸੇ ਅਕਾਲੀ ਦਲ ਵੱਲੋਂ ਵਿਰਸਾ ਸਿੰਘ ਵਲਟੋਹਾ, ਜੋ ਕਿ ਆਪਣੇ ਆਪ ਨੂੰ ਹੈ ਵੀ ਜੋ ਕਿ ਆਪਣੇ ਆਪ ਨੂੰ ਇਹ ਕਹਿੰਦੇ ਨੇ ਕਿ ਮੈਂ ਲੰਮਾ ਸਮਾਂ ਜਿਹੜਾ ਬਲੂ ਸਟਾਰ ਆਪਰੇਸ਼ਨ ਤੋਂ ਲੈ ਕੇ ਸੱਤ ਸਾਲ ਜੇਲ੍ਹ ਕੱਟੀ ਹੈ ਤੇ ਵੱਖਰੇ ਵੱਖਰੇ ਸੰਘਰਸ਼ਾਂ 'ਚ ਜਾਂ ਐਕਸ਼ਨਾਂ ਵਿੱਚ ਭਾਗ ਲਿਆ ਔਰ ਮੈਂ ਵੀ ਪੰਥ ਦਾ ਜਿਹੜਾ ਉਹ ਉਮੀਦਵਾਰ ਹੈਗਾ। ਔਰ ਲੋਕਾਂ 'ਚ, ਆਮ ਲੋਕਾਂ 'ਚ ਜਿਹੜੀ ਦੁਵਿਧਾ ਉਹ ਖੜ੍ਹੀ ਹੋ ਗਈ ਆ ਵੀ ਇਹਨਾਂ ਵਿੱਚੋਂ ਅਸਲ ਪੰਥਕ ਕਿਹੜਾ। ਤੇ ਮੈਂ ਸਮਝਦਾ ਕਿ ਇਸ ਜਿਹੜੀ ਆ ਘੜੀ ਆ, ਮੈਂ ਔਖੀ ਘੜੀ ਕਹੂੰਗਾ ਲੋਕਾਂ ਲਈ ਚੋਣਾਂ ਦੇ ਦੌਰਾਨ ਕਿ ਉਹ ਕੀ ਫੈਸਲਾ ਕਰਨ। ਇੱਥੇ ਆਣ ਕੇ ਜਾਂ ਤਾਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਜਾਂ ਇਸ ਤਰ੍ਹਾਂ ਦੀ ਕੋਈ ਅਥਾਰਟੀ ਜਿਹੜੀ ਲੋਕਾਂ ਨੂੰ ਸਪਸ਼ਟ ਤੌਰ ਤੇ ਇੱਕ ਉਮੀਦਵਾਰ ਨੂੰ, ਪੰਥ ਦੇ ਉਮੀਦਵਾਰ ਨੂੰ ਜਿਹੜਾ ਉਹ ਸਹਾਇਤਾ ਕਰ ਰਹੀ ਜਾਂ ਉਹਦੇ ਨਾਲ ਖੜ੍ਹੇ ਕਰਨ ਦੀ ਗੱਲ ਕਹੇ, ਤਾਂ ਜੋ ਜਿਹੜੀ ਹੈ ਲੋਕਾਂ ਦੀ ਦੁਵਿਧਾ ਜਿਹੜੀ ਆ ਉਹ ਕਲੀਅਰ ਹੋ ਸਕੇ। ਤੇ ਮੈਂ ਸਮਝਦਾ ਕਿ ਇਸ ਤਰ੍ਹਾਂ ਦੀ ਜਿਹੜੀ ਆ ਗੱਲ ਹੋਣੀ ਚਾਹੀਦੀ।
ਤਾਂ ਜੇ ਪੰਜਾਬ ਦੀ ਗੱਲ ਕੀਤੀ ਜਾਵੇ, ਆਮ ਆਦਮੀ ਪਾਰਟੀ ਨੇ ਵੀ ਬਹੁਤ ਵਾਅਦੇ ਕੀਤੇ ਪੰਜਾਬੀਆਂ ਦੇ ਨਾਲ, ਤਾਂ ਉਸ ਤੋਂ ਬਾਅਦ ਜੋ ਕੁਝ ਹੋਇਆ, ਜਿਹੜਾ ਕਿਸਾਨ ਅੰਦੋਲਨ ਦੋ ਹੈਗਾ, ਉਹਦੇ ਵਿੱਚ ਸ਼ੁਭਕਰਨ ਦੀ ਮੌਤ ਹੋਈ, ਉਸ ਤੋਂ ਬਾਅਦ ਵੀ ਬਹੁਤ ਸਵਾਲ ਖੜ੍ਹੇ ਹੋਏ ਪੰਜਾਬ ਦੇ ਸਰਕਾਰ ਦੇ ਉੱਪਰ, ਸਿੱਧੂ ਮੂਸੇਵਾਲਾ ਦਾ ਮਾਮਲਾ ਖੜ੍ਹਾ ਹੈਗਾ, ਤਾਂ ਇਹ ਸਾਰੇ ਜਿਹੜੇ ਸਿਨੈਰੀਓ ਹੈਗਾ ਉਹਨੂੰ ਕਿੱਦਾਂ ਦੇਖਦੇ ਆ?
ਦੇਖੋ, ਜਿਹੜੀ ਪੰਜਾਬ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਆ, ਇਹ ਤਾਂ ਇੱਕ ਮੈਂ ਸਮਝਦਾ ਕਿ ਐਕਸੀਡੈਂਟਲ ਘਟਨਾ ਸੀਗੀ ਵੀ, ਕਿਉਂਕਿ ਜਿਹੜੀ ਆਮ ਆਦਮੀ ਪਾਰਟੀ ਆ ਇਹ ਕੋਈ ਇਸ ਤਰ੍ਹਾਂ ਦੀ ਕੋਈ ਵਿਚਾਰਧਾਰਾ ਨਹੀਂ ਲੈ ਕੇ ਆਈ ਪੰਜਾਬ ਦੇ ਲੋਕਾਂ ਲਈ ਵੀ ਅਸੀਂ ਤੁਹਾਨੂੰ ਇਸ ਤਰ੍ਹਾਂ ਦਾ ਜਿਹੜਾ ਉਹ ਰਾਜ ਦਿਆਂਗੇ ਜਾਂ ਇਸ ਰਾਜ ਵਿੱਚ ਕੁਝ ਅਜਿਹਾ ਹੋਵੇਗਾ। ਜਿਸ ਤਰ੍ਹਾਂ ਉਹਨਾਂ ਨੇ ਆਪਣੀ ਜਿਹੜੀ ਗੱਲ ਕੀਤੀ ਸੀ ਕਿ ਅਸੀਂ ਕੋਈ ਵੀ ਕਿਸੇ ਤਰ੍ਹਾਂ ਦਾ ਕਰਪਸ਼ਨ ਨਹੀਂ ਹੋਊਗੀ, ਲੋਕਾਂ ਨੂੰ ਰੁਜ਼ਗਾਰ ਮਿਲੂਗਾ, ਨਸ਼ੇ ਜਿਹੜੇ ਉਹ ਪੰਜਾਬ ਚੋਂ ਖਤਮ ਕਰਾਂਗੇ। ਲੇਕਿਨ ਮੈਂ ਸਮਝਦਾ ਕਿ ਦੋ ਸਾਲ ਤੋਂ ਵੱਧ ਸਮਾਂ ਹੋ ਗਿਆ, ਕੋਈ ਵੀ ਅਜਿਹਾ ਕੰਮ ਨਹੀਂ ਹੋਇਆ ਜਿਸ ਦੇ ਨਾਲ ਇਹ ਇਹ ਕਹਿ ਸਕਣ ਕਿ ਜਿਹੜਾ ਆ ਵੀ ਆਮ ਆਦਮੀ ਪਾਰਟੀ ਸਰਕਾਰ ਆਉਣ ਨਾਲ ਲੋਕਾਂ ਨੂੰ ਕੋਈ ਸੁਵਿਧਾ ਹੋਈ ਆ। ਇਹ ਤਾਂ ਸਿਰਫ ਇੱਕ ਰੋਸ ਸੀ ਅਕਾਲੀ ਦਲ ਤੇ ਕਾਂਗਰਸ ਦੀ, ਜਿਹੜੀ ਸੱਤਰ ਪਝੱਤਰ ਸਾਲ ਤੋਂ ਜਿਹੜਾ ਉਹਨਾਂ ਨੇ ਰਾਜ ਕੀਤਾ ਵਾਰੀ-ਵਾਰੀ, ਜਿੱਦਾਂ ਇੱਕ ਵਾਰੀ ਉਹ ਤੇ ਇੱਕ ਵਾਰੀ ਉਹ ਆ ਗਿਆ, ਤੇ ਉਹਨਾਂ ਨੇ ਲਗਭਗ ਮੈਂ ਸਮਝਦਾ ਕਿ ਰਲ ਮਿਲ ਕੇ ਹੀ ਪੰਜਾਬ ਨੂੰ ਲੁੱਟਿਆ ਤੇ ਪੰਜਾਬ ਦੇ ਜਿਹੜਾ ਹੈਗਾ ਪੰਜਾਬ ਨੂੰ ਕਰਜ਼ਾਈ ਕੀਤਾ ਔਰ ਪੰਜਾਬ ਦੇ ਲੋਕਾਂ ਨੂੰ ਬੇਰੁਜ਼ਗਾਰ ਕੀਤਾ। ਤੋ ਲੋਕਾਂ 'ਚ ਗੁੱਸਾ ਸੀ ਕਿ ਕੋਈ ਵੀ ਜਿੱਤੇ, ਲੇਕਿਨ ਅਸੀਂ ਕਾਂਗਰਸ ਔਰ ਅਕਾਲੀਆਂ ਨੂੰ ਜਿੱਤਣ ਨਹੀਂ ਦੇਣਾ। ਔਰ ਉਹਨਾਂ ਨੇ ਇਸ ਗੁੱਸੇ ਦੇ ਵਿੱਚ ਆ ਕੇ ਇਹ ਵੀ ਨਹੀਂ ਵੇਖਿਆ ਵੀ ਦੂਜੇ ਪਾਸੇ ਕੋਈ ਬੰਦਾ ਖੜ੍ਹਾ ਜਾਂ ਬੀਬੀ ਖੜ੍ਹੀ ਹੋਈ ਆ। ਉਹਨਾਂ ਇਹ ਵੇਖਿਆ ਵੀ ਜਿਹੜਾ ਅਕਾਲੀ ਦਲ ਤੇ ਕਾਂਗਰਸ ਦੇ ਉਮੀਦਵਾਰਾਂ ਨੂੰ ਹਰਾ ਸਕਦਾ, ਉਹਨਾਂ ਲੋਕਾਂ ਨੂੰ ਹਰਾਉਣ ਲਈ ਲੋਕਾਂ ਨੇ ਵੋਟਾਂ ਪਾਈਆਂ ਔਰ ਉਹਨਾਂ ਨੂੰ ਬਾਨਵੇਂ ਜਿਹੜੇ ਆ ਉਹ ਐਮ ਐਲ ਏ ਜਿਹੜੇ ਇਹਨਾਂ ਦੇ ਜਿੱਤੇ। ਲੇਕਿਨ ਇਹਨਾਂ ਲੋਕਾਂ ਨੇ ਜਿੰਨੇ ਵਾਅਦੇ ਕੀਤੇ ਸੀ ਉਸ ਦੇ ਉਲਟ ਕਿਸਾਨਾਂ ਦੇ ਲਈ ਵੀ ਕੋਈ ਇਸ ਤਰ੍ਹਾਂ ਦਾ ਕੋਈ ਐਮ ਐਸ ਪੀ ਦੀ ਗੱਲ ਕਰਦੇ ਸੀ, ਇਹਨਾਂ ਵਿੱਚੋਂ ਇੱਕ ਬੀਬੀ ਸੀ, ਉਹ ਜਿਹੜੀ ਹੁਣ ਮਿਨਿਸਟਰ ਵੀ ਆ, ਉਹ ਚੁਟਕੀ ਲਾ ਕੇ ਕਹਿੰਦੀ ਸੀ ਕਿ ਪੰਜ ਮਿੰਟ 'ਚ ਅਸੀਂ ਐਮ ਐਸ ਪੀ ਦੇ ਦਿਆਂਗੇ। ਅੱਜ ਉਹ ਐਮ ਐਸ ਪੀ ਦਾ ਕੀ ਆ, ਉਹ ਥਾਂ ਥਾਂ ਤੇ ਕਿਸਾਨਾਂ ਨੂੰ ਸਹਿਯੋਗ ਦੇਣ ਦੀ ਬਜਾਏ ਜਿਹੜਾ ਸ਼ੰਭੂ ਸਟੇਸ਼ਨ ਤੇ ਜਿਹੜੀ ਘਟਨਾ ਵਾਪਰੀ ਆ ਔਰ ਉਹ ਪੰਜਾਬ ਦੀ ਹੱਦ ਦੇ ਅੰਦਰ ਵਾਪਰੀ ਆ, ਔਰ ਹਰਿਆਣਾ ਪੁਲਿਸ ਨੇ ਸਾਡਾ ਕਿਸਾਨ ਸ਼ੁਭਕਰਨ ਸਿੰਘ ਜਿਹੜਾ ਆ ਉਹ ਸ਼ਹੀਦ ਕਰ ਦਿੱਤਾ, ਔਰ ਦੂਜਾ ਕਿਸਾਨ ਜਿਹੜਾ ਪ੍ਰਿਤਪਾਲ ਸਿੰਘ ਆ, ਪੰਜਾਬ ਦੀ ਹੱਦ ਤੋਂ ਜਿਹੜਾ ਚੁੱਕ ਕੇ ਹਰਿਆਣਾ ਪੁਲਿਸ ਲੈ ਗਈ, ਉਹਦੀ ਕੁੱਟਮਾਰ ਕੀਤੀ ਔਰ ਬੁਰੀ ਤਰ੍ਹਾਂ ਕੁੱਟਮਾਰ ਕੀਤੀ, ਲੇਕਿਨ ਜਿਹੜੀ ਆ ਪੰਜਾਬ ਦੀ ਭਗਵੰਤ ਮਾਨ ਸਰਕਾਰ ਆ ਉਸਨੇ ਉੱਤੇ ਕੋਈ ਐਕਸ਼ਨ ਨਹੀਂ ਲਿਆ। ਇਹ ਜਿਹੜੀ ਕਿ ਮੈਂ ਸਮਝਦਾ ਕਿ ਬਹੁਤ ਹੀ ਮਾੜੀ ਗੱਲ ਜਿਹੜੀ ਆ ਉਹ ਵਾਪਰੀ।
ਆਖਰੀ ਸਵਾਲ ਹੈਗਾ, ਇਹਨਾਂ ਚੋਣਾਂ ਦੇ ਵਿੱਚ ਜਿਹੜੀਆਂ ਕਿਸਾਨ ਜਥੇਬੰਦੀਆਂ, ਕਿਉਂਕਿ ਪਿਛਲੇ ਕੁਝ ਸਾਲਾਂ ਤੋਂ ਕਿਸਾਨ ਜਥੇਬੰਦੀਆਂ ਦਾ ਬਹੁਤ ਵੱਡਾ ਉਭਾਰ ਹੋਇਆ ਸੂਬੇ ਦੇ ਵਿੱਚ, ਤਾਂ ਕਿਸਾਨ ਜਥੇਬੰਦੀਆਂ ਦੀ ਕੀ ਭੂਮਿਕਾ ਰਹਿਣ ਵਾਲੀ ਹੈ?
ਦੇਖੋ, ਕਿਸਾਨ ਜਥੇਬੰਦੀਆਂ ਤਾਂ ਜਿਸ ਤਰ੍ਹਾਂ ਭਾਵੇਂ ਕਿ ਪਿਛਲੀ ਵਾਰ ਸੰਯੁਕਤ ਕਿਸਾਨ ਮੋਰਚੇ ਦੇ ਬੈਨਰ ਹੇਠ ਕਿਸਾਨਾਂ ਨੇ ਚੋਣ ਲੜੀ, ਲੇਕਿਨ ਆਪਸੀ ਮਤਭੇਦ ਹੋਣ ਕਾਰਨ ਉਹ ਪੂਰੀ ਤਰ੍ਹਾਂ ਕਾਮਯਾਬ ਨਹੀਂ ਹੋ ਸਕੇ। ਲੇਕਿਨ ਪਿਛਲੇ ਲੰਮੇ ਸਮੇਂ ਤੋਂ, ਦਹਾਕਿਆਂ ਤੋਂ ਜਿਹੜੀਆਂ ਕਿਸਾਨ ਜਥੇਬੰਦੀਆਂ ਉਹ ਆਪਣੇ ਢੰਗ ਨਾਲ ਧਰਨਿਆਂ ਦੇ ਰੂਪ 'ਚ, ਪ੍ਰੋਟੈਸਟ ਦੇ ਰੂਪ 'ਚ ਜਾਂ ਜਨਤਕ ਜਿੰਨੀ ਵੀ ਮੂਵਮੈਂਟ ਚਲਾਉਂਦੇ ਆ ਸਰਕਾਰਾਂ ਦੇ ਖਿਲਾਫ, ਉਸੇ ਤਰ੍ਹਾਂ ਹੀ ਉਹਨਾਂ ਨੇ ਇਸ ਵਾਰ ਵੀ ਫੈਸਲਾ ਕੀਤਾ ਕਿ ਅਸੀਂ ਭਾਰਤੀ ਜਨਤਾ ਪਾਰਟੀ, ਖਾਸ ਕਰਕੇ ਜਿਨ੍ਹਾਂ ਨੇ ਪੰਜਾਬ ਦੇ ਲੋਕਾਂ ਨੂੰ, ਭਾਰਤ ਦੇ ਲੋਕਾਂ ਨੂੰ ਜਿਹੜਾ ਕਿ ਬਹੁਤ ਵੱਡਾ ਨੁਕਸਾਨ ਕੀਤਾ, ਉਹਦੇ ਖਿਲਾਫ ਅਸੀਂ ਹਰ ਥਾਂ ਤੇ ਉਹਨਾਂ ਕੋਲ ਸਵਾਲ ਵੀ ਪੁੱਛਦੇ ਹਾਂ ਕਿ ਜਿਹੜੀਆਂ ਜਿਹੜੀਆਂ ਤੁਸੀਂ ਗੱਲਾਂ ਉਸ ਵੇਲੇ ਕਿਸਾਨ ਅੰਦੋਲਨ ਤੋਂ ਬਾਅਦ ਸਾਡੀਆਂ ਜਿਹੜੀਆਂ ਮੰਗਾਂ ਸੀ ਉਹਨਾਂ ਨੂੰ ਪੂਰਾ ਨਹੀਂ ਕੀਤਾ, ਜਿਨ੍ਹਾਂ ਵਿੱਚ ਲਖੀਮਪੁਰ ਦੀ ਘਟਨਾ ਵੀ ਆ ਜਿਹਦੇ ਉਹਦੇ ਦੋਸ਼ੀਆਂ ਨੂੰ ਅਜੇ ਤੱਕ ਸਜ਼ਾ ਨਹੀਂ ਦਿੱਤੀ, ਐਮ ਐਸ ਪੀ ਜਿਹੜੀ ਦੇਣੀ ਸੀ ਉਹ ਨਹੀਂ ਦਿੱਤੀ। ਇਸ ਕਰਕੇ ਇਸ ਤਰ੍ਹਾਂ ਦੀਆਂ ਹੋਰ ਮੰਗਾਂ ਜਿਹੜੀਆਂ ਉਹ ਭਾਰਤੀ ਜਨਤਾ ਪਾਰਟੀ ਨੇ ਕਿਸਾਨਾਂ ਨਾਲ ਵਾਅਦਾ ਕਰਕੇ ਉਹ ਤੋਂ ਮੁੱਕਰੀ ਆ। ਇਸ ਵਾਰ ਅਸੀਂ ਭਾਰਤੀ ਜਨਤਾ ਪਾਰਟੀ ਨੂੰ ਵੋਟ ਦੀ ਚੋਟ ਦੇ ਜਿਹੜੇ ਹੈਗੇ ਆ ਸਬੰਧ ਦੇ ਵਿੱਚ ਅਸੀਂ ਉਹਨਾਂ ਦਾ ਘਿਰਾਓ ਕਰ ਰਹੇ ਹਾਂ, ਉਹਨਾਂ ਨੂੰ ਵੋਟਾਂ ਪਾਉਣ ਤੋਂ ਰੋਕ ਰਹੇ ਹਾਂ। ਬਾਕੀ ਕੋਈ ਵੀ ਜਿਹੜੀ ਭਾਰਤੀ ਜਨਤਾ ਪਾਰਟੀ ਨੂੰ ਜਿਹੜੀ ਵੀ ਪਾਰਟੀ ਜਿਤਾ ਸਕਦੀ ਆ ਜਾਂ ਉਹਨੂੰ ਹਰਾ ਸਕਦੀ ਆ ਭਾਰਤੀ ਜਨਤਾ ਪਾਰਟੀ ਨੂੰ, ਉਹਦੇ ਹੱਕ 'ਚ ਲੋਕਾਂ ਨੇ ਹੀ ਵੋਟ ਪਾਉਣ ਦੀ ਅਪੀਲ ਕਰ ਰਹੇ ਹਾਂ, ਤਾਂ ਜੋ ਅੱਗੇ ਤੋਂ ਆਉਣ ਵਾਲੇ ਲੋਕਾਂ ਨੂੰ ਜਾਂ ਆਉਣ ਵਾਲੀ ਇਹ ਸਿਆਸੀ ਲੋਕਾਂ ਨੂੰ ਇਹ ਗੱਲ ਦਾ ਪਤਾ ਲੱਗ ਜਾਵੇ ਕਿ ਜੇ ਉਹ ਵਾਅਦੇ ਕਰਕੇ ਜੇ ਲੋਕਾਂ ਨਾਲ, ਕਿਸਾਨਾਂ ਨਾਲ, ਮਜ਼ਦੂਰਾਂ ਨਾਲ ਜਾਂ ਆਮ ਲੋਕਾਂ ਨਾਲ ਮੁੱਕਰਦੇ ਆ ਤੇ ਫਿਰ ਜਿਹੜੇ ਉਹ ਲੋਕ ਆ ਉਹ ਵੀ ਉਹਨਾਂ ਨੂੰ ਮਾਫ ਨਹੀਂ ਕਰਦੇ।